ਕਿਸੇ ਵੀ ਤਰੀਕੇ
ਫੋਨ 'ਤੇ ਜਾਣੀ ਹੈ।
ਮੇਰਾ ਦੂਜਾ ਫੋਨ ਕੀਤਾ। ਉਰੇ ਆ ਜਾਓ ਤੁਸੀਂ ਵੀ ਜੀ, ਬਾਹਰ ਆਓ। ਮੈਡਮ ਜੀ, DC ਸਾਹਿਬ ਵੱਲੋਂ, ਗਵਰਨਮੈਂਟ ਪੰਜਾਬ ਵੱਲੋਂ ਆਰਡਰ ਹੋਏ ਆ। ਆ ਜਾਓ ਸਿੰਘ ਸਾਹਿਬ, ਆ ਜਾਓ। ਆਹ ਨਾਲ ਜੋ DC ਸਾਹਿਬ ਵੱਲੋਂ ਹੋਏ ਆ, ਅਗਰ ਤੁਹਾਡੇ ਦੁਕਾਨ ਤੋਂ ਤੁਸੀਂ ਸਮਾਨ ਨਹੀਂ ਚੱਕਦੇ ਆਪਣੇ ਸ਼ਟਰ ਤੱਕ ਅੰਦਰ, ਇਹਦੇ ਵਿੱਚ ਡਾਇਰੈਕਟ FIR ਹੋਣੀ, ਕੋਈ ਵੀ ਨੋਟਿਸ ਨਹੀਂ ਆਉਣਾ। ਅਸੀਂ ਅੱਜ ਚੱਲੇ ਆ, ਕੱਲ੍ਹ ਨੂੰ ਸਾਡੇ ਸਿਵਲ ਦੇ ਵਿੱਚ ਬੰਦੇ ਆਉਣੇ ਆ, ਉਹਨਾਂ ਵੀਡੀਓ ਬਣਾਉਣੀ ਹੈ। ਜੇ ਇਸ ਦੁਕਾਨ ਦੀ ਵੀਡੀਓ ਆ ਗਈ।
ਜੀ ਸਰ, ਜਿਹੜਾ ਨੋਟਿਸ ਲੈ ਕੇ ਤੁਸੀਂ ਮਾਰਕੀਟ ਦੇ ਵਿੱਚ ਆਏ ਜੇ, ਮਾਰਕੀਟ ਵਾਲਿਆਂ ਨੂੰ ਵੀ ਦੱਸ ਦਿਓ ਕੀ ਹੈਗਾ ਨੋਟਿਸ?
ਨਹੀਂ, ਪਹਿਲੀ ਗੱਲ ਤੇ ਨੋਟਿਸ ਨਹੀਂ ਹੈ, ਇਹ ਨੋਟਿਸ ਨਹੀਂ ਹੈ। ਸਾਡੇ ਮਾਨਯੋਗ DC ਸਾਹਿਬ, ਮਾਨਯੋਗ ਕਮਿਸ਼ਨਰ ਆਫ ਪੁਲਿਸ ਤੇ ਮਾਨਯੋਗ ਕਮਿਸ਼ਨਰ ਆਫ ਕਾਰਪੋਰੇਸ਼ਨ ਔਰ ਇਹ ਮਾਨਯੋਗ DC ਸਾਹਿਬ ਵੱਲੋਂ ਇੱਕ ਆਰਡਰ ਪਾਸ ਹੋ ਗਿਆ, ਜਿਹਨੂੰ ਆਪਾਂ ਪਹਿਲਾਂ 144 ਕਹਿੰਦੇ ਹੁੰਦੇ ਸੀ, ਹੁਣ ਇਹ 163 BNSS ਦੇ ਵਿੱਚ ਹੈ। ਇਹਦੇ ਵਿੱਚ ਸਪਸ਼ਟ ਲਿਖਿਆ ਗਿਆ ਵਾ ਵੀ ਕੋਈ ਵੀ ਦੁਕਾਨਦਾਰ ਸਰਕਾਰੀ ਜਗ੍ਹਾ ਤੇ ਫੁੱਟਪਾਥ ਤੇ ਅਗਰ ਸਮਾਨ ਲਾਂਦਾ ਏ, ਉਹਦੇ ਖਿਲਾਫ ਡਾਇਰੈਕਟ FIR ਹੋਏਗੀ ਜੀ।
ਸਰ, ਹੁਣ ਵਾਰਨਿੰਗ ਦੇ ਕੇ ਸਿਰਫ ਛੱਡ ਰਹੇ ਦੁਕਾਨ?
ਨਹੀਂ, ਵਾਰਨਿੰਗ ਨਹੀਂ ਇਹ, ਵਾਰਨਿੰਗ ਨਹੀਂ ਇਹ, ਇਹ ਮਾਨਯੋਗ DC ਸਾਹਿਬ ਦੇ ਹੁਕਮ ਹੈ। ਮਾਨਯੋਗ ADCP traffic ਸਾਹਿਬ ਸਾਡੇ ਅਮਨਦੀਪ ਕੌਰ ਜੀ, ਅਸੀਂ ਕੱਲ੍ਹ ਪਰਸੋਂ ਦੇ ਜਿੱਦਣ ਦੇ ਸਰਕੂਲੇਟ ਹੋਏ ਆ ਡੇਟ ਦੇ ਮੁਤੱਲਕ, ਸਾਡੇ ਕੋਲ 10/7 ਨੂੰ ਆਏ ਆ, ਉਹਦੇ ਮੁਤੱਲਕ ਅਸੀਂ ਕੱਲੀ ਕੱਲੀ ਮਾਰਕੀਟ ਦੇ ਵਿੱਚ ਜਾ ਕੇ ਕੱਲੇ ਕੱਲੇ ਜਿਹੜੇ ਮਤਲਬ ਕਿ ਜੇ ਲਾਈਨ 'ਚ ਮੰਨ ਲਓ ਤੁਸੀਂ ਦੇਖਿਆ ਅੱਠ ਦੁਕਾਨਾਂ ਏ, ਇਹਨਾਂ ਨੂੰ ਸਾਰੇ ਜਿਹੜੇ ਮਾਲਿਕ ਨੇ ਇਹਨਾਂ ਦੇ ਜਾਂ ਇਹਨਾਂ ਨੇ ਕਿਰਾਏ ਤੇ ਦਿੱਤੀਆਂ ਨੇ, ਸਾਰਿਆਂ ਨੂੰ ਇਸ ਹੁਕਮਾਂ ਬਾਰੇ, ਆਰਡਰਾਂ ਬਾਰੇ ਕੱਲੇ ਕੱਲੇ ਬਰੀਕੀ 'ਚ ਦੱਸ ਰਹੇ ਆ ਵੀ ਆਪਣਾ ਜਿਹੜਾ ਫੁੱਟਪਾਥ ਖਾਲੀ ਰੱਖਿਓ। ਇਹਦੇ ਵਿੱਚ ਜੀ ਜੁਰਮਾਨੇ ਦੀ ਪ੍ਰੋਵੀਜ਼ਨ ਨਹੀਂ ਹੈਗੀ, ਇਹ 'ਚ ਡਾਇਰੈਕਟ FIR ਆ। ਕਿਸੇ ਨੇ ਵੀ ਫੋਟੋ ਪਾਤੀ ਜਾਂ ਵੀਡੀਓ ਵਾਇਰਲ ਹੋ ਗਈ ਕਿਸੇ ਦੁਕਾਨ ਦੀ, ਉਹਦੀ FIR ਹੋ ਕੇ ਉਹਨੂੰ ਉਹਦੇ ਕੋਲ ਆਉਣਾ।
ਸਰ, ਰੂਟੀਨ ਤੋਂ ਲੋਕਾਂ ਨੂੰ ਦੱਸਿਆ ਜਾਏਗਾ ਜਾਂ
ਇਹ ਕਿੰਨੇ ਦਿਨ ਤੱਕ ਦੱਸਿਆ ਜਾਏਗਾ?
ਨਹੀਂ, ਤਕਰੀਬਨ ਜਿੱਥੇ ਜਿੱਥੇ ਦੱਸਤਾ, ਉਧਰ ਅਸੀਂ ਆਪਣੇ ਸਿਵਲ ਦੇ ਬੰਦੇ ਲਾਤੇ ਆ। ਜੇ ਕੋਈ ਨਹੀਂ ਹਟੂਗਾ, ਮਾਨਯੋਗ DC ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕਰੇਗਾ, ਉਹਦੇ ਖਿਲਾਫ ਬਣਦੀ ਕਾਰਵਾਈ ਹੋਏਗੀ।
ਹੁਣ ਤੱਕ ਕਿਸੇ ਤਰ੍ਹਾਂ ਦਾ ਕੋਈ ਪਰਚਾ ਹੋਇਆ ਵਾ ਇਨਕਰੋਚਮੈਂਟ ਨੂੰ ਲੈ ਕੇ?
ਹਜੇ ਕੁਝ ਜਗ੍ਹਾ ਰਹਿ ਗਈਆਂ ਸਾਡੀਆਂ, ਜਿੱਧਰ ਦੱਸਤਾ ਵਾ ਔਰ ਗਾਂਹ ਦੱਸ ਰਹੇ ਆ, ਉਸ ਤੋਂ ਬਾਅਦ ਜੇ ਕੋਈ ਨਹੀਂ ਹਟਦਾ ਤੇ ਫਿਰ ਅਸੀਂ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਕਿਹੜੇ ਕਿਹੜੇ ਇਲਾਕੇ ਦੇ ਵਿੱਚ ਤੁਹਾਡੇ ਵੱਲੋਂ?
ਦੇਖੋ ਜੀ, ਸਾਡੇ ਮਾਨਯੋਗ ADCP traffic ਸਾਹਿਬ ਦੇ ਨਾਲ ਛੇਹਰਟੇ ਤੋਂ ਸ਼ੁਰੂ ਹੋ ਕੇ ਬਾਬੇ ਸ਼ਹੀਦਾਂ ਤੱਕ, ਗੋਲਡਨ ਗੇਟ ਤੱਕ, ਮਜੀਠਾ ਰੋਡ ਔਰ ਮੇਰਾ ਏਰੀਆ ਜਿਹੜਾ ਆ ਜਾਂਦਾ ਰਾਮਬਾਗ, ਕਟਰਾ ਜੈਮਲ ਸਿੰਘ, ਹੈਰੀਟੇਜ, ਸ੍ਰੀ ਹਰਿਮੰਦਰ ਸਾਹਿਬ ਜੀ, ਦੁਰਗਿਆਣਾ ਮੰਦਿਰ ਜੀ, ਆਹ ਸਾਡੀ ਆਹ ਮਾਰਕੀਟ ਰਹਿ ਗਈ ਆ ਤੇ ਇੱਕ ਸਿੰਗਲ ਮੇਰੀ ਉਹ ਅਗਲੇ, ਸੌਰੀ, ਆਹ ਨਾਲ ਦੀ ਰਹਿ ਗਈ ਆ, ਆਹ ਸਾਹਮਣੇ ਵਾਲੇ। ਇਹ DC ਸਾਹਿਬ ਦੇ ਹੁਕਮਾਂ ਨੂੰ ਕੱਲੇ ਕੱਲੇ ਸਾਰੇ ਦੁਕਾਨਦਾਰ ਵੀਰਾਂ ਨੂੰ ਇਕੱਠੇ ਕਰਕੇ
ਸਰ, ਐਸ ਜੋ FIR ਦੇ ਮੁਤਾਬਿਕ ਜੋ ਬਣਦੀ ਕਾਰਵਾਈ ਹੈ, ਕਾਨੂੰਨੀ ਕਾਰਵਾਈ ਕੀ ਹੈ, ਉਹਨੂੰ ਥੋੜਾ ਵਿਸਤਾਰਪੂਰਵਕ।
ਸਰ, ਇਹ ਮੌਕੇ ਮੁਤਾਬਕ ਕਿਸ ਤਰ੍ਹਾਂ ਦਾ, ਇਹ 'ਚ ਦੋ ਤਿੰਨ ਸੈਕਸ਼ਨ ਹੈਗੇ ਆ।
ਜੀ।
ਇਹ ਦੇਖਣਾ ਪੈਣਾ ਕਿਸ ਤਰ੍ਹਾਂ ਦਾ ਉਹਦੇ ਵਿੱਚ ਪਰਚਾ ਹੋਣਾ, ਨਜਾਇਜ਼ ਜਗ੍ਹਾ ਦੇ ਉੱਤੇ ਕਬਜ਼ਾ ਕਰਨਾ ਦੁਕਾਨਦਾਰ ਵੱਲੋਂ। ਇਹਦੇ ਵਿੱਚ ਸਪਸ਼ਟ ਲਿਖਿਆ, ਮੈਂ ਅੱਗੇ ਵੀ ਦੱਸਿਆ ਤੁਹਾਨੂੰ ਵੀ ਦੁਕਾਨਦਾਰਾਂ ਵੱਲੋਂ ਦੁਕਾਨ ਅੱਗੇ ਵਧਾ ਕੇ ਫੁੱਟਪਾਥ ਤੇ ਸਮਾਨ ਨਾ ਰੱਖਿਆ ਜਾਵੇ ਤੇ ਵਹੀਕਲ, ਵਾਹਨ ਪਾਰਕਿੰਗ ਜਿਹੜੇ ਇਸ ਤਰ੍ਹਾਂ ਆਪਾਂ ਟੇਢੇ ਮੇਢੇ ਲਾਏ ਨੇ, ਉਹ ਨਹੀਂ, ਬਿਲਕੁਲ ਦੁਕਾਨਦਾਰ ਆ ਤੇ ਆਪਣੇ ਸਾਹਮਣੇ ਆਪਣਾ ਪ੍ਰੋਪਰ ਲਾਉਣ। ਤੇ ਤੀਸਰਾ, ਕੋਈ ਰੇਹੜੀ ਵਾਲਾ, ਕੋਈ ਨਾ ਦੁਕਾਨਦਾਰ ਜਾਂ ਕਈ ਦੁਕਾਨਦਾਰਾਂ ਵੱਲੋਂ ਰੇਹੜੀਆਂ ਲਵਾਈਆਂ ਹੁੰਦੀਆਂ, ਉਹ ਅਗਰ ਉਹ ਰੇਹੜੀ ਵਾਲਾ ਨਹੀਂ ਹਟਦਾ ਤਾਂ ਉਹ ਵਿੱਚ ਦੁਕਾਨਦਾਰ ਦਾ ਵੀ ਆ FIR ਹੋਊਗੀ।
ਸਰ, ਇਹ 'ਚ ਸਜ਼ਾ ਵੀ ਹੋਏਗੀ?
ਇਹ ਤਾਂ ਕੋਰਟ ਦੀ ਮਰਜ਼ੀ ਹੈ ਜੀ, ਕੋਰਟ ਕੀ ਡਿਸੀਜਨ ਲੈਂਦੇ। ਜੱਜ ਸਾਹਿਬ ਦੇ ਅੱਗੇ ਜਿਸ ਤਰ੍ਹਾਂ ਨਾਰਮਲ FIR ਹੁੰਦੀ, ਉਸ ਤਰ੍ਹਾਂ ਹੀ ਹੋਣੀ ਹੈ।
ਠੀਕ ਹੈ ਸਰ।